लाइन में लगो, ऐसे काम करते हो, नाम गिनाते हो।
ਲੁਧਿਆਣੇ ਵਿੱਚ ਇਨਸਾਨੀਅਤ ਇੱਕ ਵਾਰ ਫਿਰ ਸ਼ਰਮਸਾਰ ਹੋਈ ਹੈ, ਕਿਉਂਕਿ ਫੈਕਟਰੀ ਵਿੱਚ ਕੰਮ ਕਰਨ ਵਾਲੇ ਪੂਰੇ ਪਰਿਵਾਰ ਦਾ ਮੂੰਹ ਕਾਲਾ ਕਰਕੇ ਇਲਾਕੇ ਦੇ ਵਿੱਚ ਘੁਮਾਇਆ ਜਾਂਦਾ ਹੈ।
वो दोनों किधर है?
ਜੇ ਉਹਨਾਂ ਕੋਲ ਗਲਤੀ ਹੋਈ ਹੈ ਜਾਂ ਨਹੀਂ ਹੋਈ ਹੈ, ਵੈਰੀਫਾਈ ਕਰਨਾ ਚਾਹੀਦਾ, ਪਰ ਆਪ ਆਪਣੇ ਹਿਸਾਬ ਨਾਲ ਤੁਸੀਂ ਸਟੈਪ ਚੱਕ ਕੇ ਉਹਨਾਂ ਦੇ ਮੂੰਹ ਕਾਲੇ ਕਰਕੇ ਉਹਨਾਂ ਨੂੰ ਸੜਕਾਂ 'ਤੇ ਘੁਮਾਉਣਾ, ਕਿੱਥੋਂ ਤੱਕ ਦੀ ਇਨਸਾਨੀਅਤ?
वो दोनों किधर है?
ਜਿੰਨਾ ਭਾਗੀਦਾਰ ਫੈਕਟਰੀ ਦਾ ਮਾਲਕ ਹੈ, ਉਨੇ ਹੀ ਭਾਗੀਦਾਰ ਉਹ ਬੰਦੇ ਨੇ ਜਿਨ੍ਹਾਂ ਨੇ ਇਸ ਹਰਕਤ ਨੂੰ ਅੰਜਾਮ ਦਿੱਤਾ, ਔਰ ਇਹ ਬਖਸ਼ੇ ਨਹੀਂ ਜਾਣੇ ਚਾਹੀਦੇ। ਇਨਸਾਨੀਅਤ ਕਿਤੇ ਨਾ ਕਿਤੇ ਅੱਜ ਸ਼ਰਮਸਾਰ ਹੋਈ ਹੈ। ਸਾਡਾ ਆਪਣਾ ਸਿਰ ਕਿਤੇ ਨਾ ਕਿਤੇ ਝੁਕਦਾ ਵੀ ਇਹੋ ਜਿਹੀ ਗੱਲ ਜਿਹੜੀ ਹੈ ਲੁਧਿਆਣੇ ਸ਼ਹਿਰ ਦੇ ਵਿੱਚ ਨਹੀਂ ਸੀ ਹੋਣੀ ਚਾਹੀਦੀ।
मलिक, मलिक।
ਵੀਡੀਓ ਬਹੁਤ ਵਾਇਰਲ ਹੋ ਚੁੱਕੀ ਹੈ ਤੇ ਹਰ ਮੋਬਾਈਲ ਦੇ ਵਿੱਚ, ਲੁਧਿਆਣੇ ਸ਼ਹਿਰ ਦੇ ਵਿੱਚ ਲਾ ਲਓ, ਪੰਜਾਬ ਦੇ ਵਿੱਚ ਲਾ ਲਓ, ਹਰ ਬੰਦੇ ਦੇ ਮੋਬਾਈਲ ਦੇ ਵਿੱਚ ਉਹ ਵੀਡੀਓ ਪਹੁੰਚ ਚੁੱਕੀ ਹੈ ਤੇ ਹਰ ਬੰਦਾ ਦੋਸ਼ੀ ਹੈ ਉੱਥੇ ਜੀ। ਵੀਡੀਓ ਦੇ ਵਿੱਚ ਜੋ ਤੁਹਾਨੂੰ ਦੋਸ਼ੀ ਨਜ਼ਰ ਆ ਰਹੇ ਨੇ ਜਾਂ ਵੀਡੀਓ ਬਣਾਉਂਦਾ ਨਜ਼ਰ ਆ ਰਿਹਾ, ਕੋਈ ਤੱਕਤੀਆਂ ਲਾਉਂਦਾ ਨਜ਼ਰ ਆ ਰਿਹਾ ਜਾਂ ਕੋਈ ਹੁੱਲੜਬਾਜ਼ੀ ਕਰਦਾ ਨਜ਼ਰ ਆ ਰਿਹਾ, ਉਹ ਸਾਰੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਉਹ ਸਾਰੇ ਸਾਡੀ ਨਜ਼ਰ ਦੇ ਵਿੱਚ ਵੀ ਕੀ, ਸਮਾਜ ਦੇ ਨਜ਼ਰ ਦੇ ਵਿੱਚ ਵੀ ਉਹ ਦੋਸ਼ੀ ਪਾਏ ਜਾਣਗੇ ਔਰ ਦੋਸ਼ੀ ਹੋਣੇ ਵੀ ਚਾਹੀਦੇ ਨੇ।
ਤੇ ਇਹ ਵੀ ਕਿਹਾ ਜਿਹੜੇ ਤੇ ਜਿਹੜੀਆਂ ਤਿੰਨ ਬੱਚੀਆਂ ਸੀਗੀਆਂ, ਉਹ ਬਿਲਕੁਲ ਕਿਤੇ ਨਾ ਕਿਤੇ ਅੰਡਰ ਏਜ ਸੀਗੀਆਂ। ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ? 18 ਸਾਲ ਦੀ ਉਮਰ ਜਿਹੜੀ ਘੱਟ ਹੈ ਉਹ ਦੱਸੀ ਜਾ ਰਹੀ ਹੈ।
ਜੇ ਰਾਹੁਲ ਜੀ ਤੁਹਾਡੀ ਗੱਲ ਦਰੁਸਤ ਹੈ ਵੀ ਅੰਡਰ ਏਜ ਨੇ, ਫਿਰ ਮੈਂ ਸਮਝਦਾ ਵੀ ਫੈਕਟਰੀ ਮਾਲਕ ਦੀ ਫੈਕਟਰੀ ਸੀਲ ਹੋਣੀ ਚਾਹੀਦੀ ਹੈ। ਕੀ ਹੱਕ ਹੈ ਸਾਨੂੰ, ਕੀ ਹੱਕ ਹੈ ਸਾਨੂੰ ਵੀ ਕਿਸੇ ਨੂੰ ਇਹ ਬੇਇੱਜ਼ਤੀ ਕਰਨੀ, ਚੌਂਕਾਂ 'ਚ ਖੜ੍ਹ ਕੇ ਉਹਨਾਂ ਨੂੰ ਕਾਲੇ ਮੂੰਹ ਕਰਾ ਕੇ ਸਮਾਜ ਦੇ ਵਿੱਚ ਇੱਦਾਂ ਤੁਰਾਣਾ, ਮੁਹੱਲਿਆਂ ਦੇ ਵਿੱਚ ਉਹਨਾਂ ਨੂੰ ਤੁਰਾਣਾ, ਖਾਸ ਕਰਕੇ ਮਹਿਲਾਵਾਂ ਨੂੰ, ਬੱਚਿਆਂ ਨੂੰ।
लाइन में लगो, ऐसे काम करते हो, नाम गिनाते हो।
मैं चोर हूँ भाई, मैं अपना गुनाह कबूल कर। वो दोनों किधर है?
ਲੁਧਿਆਣੇ ਵਿੱਚ ਇਨਸਾਨੀਅਤ ਇੱਕ ਵਾਰ ਫਿਰ ਸ਼ਰਮਸਾਰ ਹੋਈ ਹੈ, ਕਿਉਂਕਿ ਫੈਕਟਰੀ ਵਿੱਚ ਕੰਮ ਕਰਨ ਵਾਲੇ ਪੂਰੇ ਪਰਿਵਾਰ ਦਾ ਮੂੰਹ ਕਾਲਾ ਕਰਕੇ ਇਲਾਕੇ ਦੇ ਵਿੱਚ ਘੁਮਾਇਆ ਜਾਂਦਾ ਹੈ। ਸੋ ਤੁਹਾਨੂੰ ਦੱਸ ਦਈਏ, ਉਹਨਾਂ ਦੇ ਉੱਪਰ ਇਹ ਆਰੋਪ ਲੱਗਾ ਕਿ ਉਹਨਾਂ ਨੇ ਫੈਕਟਰੀ ਦੇ ਵਿੱਚ ਜਿਹੜੀ ਚੋਰੀ ਆ ਉਹ ਕੀਤੀ ਹੈ। ਸੋ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀ ਗਲੇ ਦੇ ਵਿੱਚ ਉਹਨਾਂ ਦੇ ਤਖਤੀਆਂ ਪਾਈਆਂ ਗਈਆਂ ਸੀ, ਕਿ ਇੱਕ ਤਖਤੀ ਦੇ ਉੱਤੇ ਲਿਖਿਆ ਹੋਇਆ ਸੀਗਾ ਕਿ ਮੈਂ ਆਪਣੀ ਚੋਰੀ ਕਬੂਲ ਕਰਦੀ ਹਾਂ ਤੇ ਮੈਂ ਚੋਰੀ ਕੀਤੀ ਹੈ। ਜਿਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਉਂਦੀ ਤਾਂ ਉਸ ਜਗ੍ਹਾ ਦੇ ਉੱਪਰ ਜਿਹੜੀ ਛਾਪੇਮਾਰੀ ਉਹ ਵੀ ਕੀਤੀ ਜਾਂਦੀ ਹੈ। ਸੋ ਵਧੇਰੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਰਿਪੋਰਟਰ ਪੰਕਜ ਭਾਰਤੀ ਜੀ ਮੌਜੂਦ ਨੇ, ਗੱਲਬਾਤ ਕਰ ਲੈਣੇ। ਪੰਕਜ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਇਸ ਤਰੀਕੇ ਨਾਲ ਜਿਹੜੀ ਇਨਸਾਨੀਅਤ ਆ ਸ਼ਰਮਸਾਰ ਹੋਈ ਹੈ ਕਿਤੇ ਨਾ ਕਿਤੇ?
ਦੇਖੋ ਰਾਹੁਲ ਜੀ, ਬਹੁਤ ਮਾੜਾ ਕੰਮ ਹੈ ਸਮਾਜ ਦੇ ਲਈ। ਸਮਾਜ ਦੇ ਵਿੱਚ ਵਿਚਰਨ ਵਾਲੇ ਲੋਕਾਂ ਨੂੰ ਪਹਿਲੀ ਗੱਲ ਤਾਂ ਇਹ ਸਟੈਪ ਚੱਕਣਾ ਹੀ ਬੜੀ ਮੰਦਭਾਗੀ ਸੋਚ ਕਹਿ ਸਕਦੇ ਹਾਂ ਆਪਾਂ ਵੀ ਬੱਚੇ ਕੰਮ ਕਰ ਰਹੇ ਨੇ ਔਰ ਇਹ ਵੀ ਨਹੀਂ ਪਤਾ ਵੀ ਉਹ ਬੱਚੇ 18 ਸਾਲ ਤੋਂ ਉੱਪਰ ਨੇ ਕਿ ਨੀਚੇ ਨੇ।
ਇਹ ਮਹਿਲਾ ਆਯੋਗ ਦੇ ਸੰਦਰਭ ਦੇ ਵਿੱਚ ਇਹ ਨੌਲੇਜ ਚਲੀ ਗਈ ਹੋਈ ਹੈ ਕੰਪਲੀਟ ਜੋ ਹੈ, ਤੇ ਉਹਨਾਂ ਨੇ ਵੀ ਸਖਤ ਤੋਂ ਸਖਤ ਐਕਸ਼ਨ ਦੀ ਜੋ ਮੰਗ ਕੀਤੀ ਹੈ ਪ੍ਰਸ਼ਾਸਨ ਤੋਂ। ਹੁਣ ਅੱਗੇ ਦੇਖਣ ਦੀ ਗੱਲ ਹੋਈ ਵੀ ਕਿਸ ਹਿਸਾਬ ਨਾਲ ਇਹਦੇ 'ਤੇ ਐਕਸ਼ਨ ਲਿੱਤਾ ਜਾ ਸਕਦਾ, ਪਰ ਮੇਰੇ ਹਿਸਾਬ ਨਾਲ ਇਹ ਜਿਹੜਾ ਇੰਸੀਡੈਂਟ ਹੋਇਆ ਬਹੁਤ ਮਾੜਾ ਇੰਸੀਡੈਂਟ ਹੈ ਔਰ ਇਹਦੇ 'ਤੇ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਵੀ ਜਿਹੜੀ ਫੈਕਟਰੀ ਦੇ ਵਿੱਚ ਬੱਚਿਆਂ ਨੇ ਕੰਮ ਕੀਤਾ, ਜੇ ਉਹਨਾਂ ਕੋਲ ਗਲਤੀ ਹੋਈ ਹੈ ਜਾਂ ਨਹੀਂ ਹੋਈ ਹੈ, ਵੈਰੀਫਾਈ ਕਰਨਾ ਚਾਹੀਦਾ। ਪਰ ਆਪ ਆਪਣੇ ਹਿਸਾਬ ਨਾਲ ਤੁਸੀਂ ਸਟੈਪ ਚੱਕ ਕੇ ਉਹਨਾਂ ਦੇ ਮੂੰਹ ਕਾਲੇ ਕਰਕੇ ਉਹਨਾਂ ਨੂੰ ਸੜਕਾਂ 'ਤੇ ਘੁਮਾਉਣਾ, ਕਿੱਥੋਂ ਤੱਕ ਦੀ ਇਨਸਾਨੀਅਤ ਹੈ? ਇਹ ਮਤਲਬ ਬਹੁਤ ਗਲਤ ਕੰਮ ਹੋਇਆ, ਸ਼ਰਮਸਾਰ ਕੰਮ ਹੋਇਆ ਔਰ ਮੈਂ ਕੜੀ ਨਿੰਦਾ ਕਰਦਾ ਇਸ ਕੰਮ ਦੀ ਔਰ ਵੱਧ ਤੋਂ ਵੱਧ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਸਖਤ ਤੋਂ ਸਖਤ ਕਾਰਵਾਈ ਉਹ ਫੈਕਟਰੀ ਵਾਲਿਆਂ ਦੀ ਕੀਤੀ ਜਾਵੇ ਜਿਨ੍ਹਾਂ ਨੇ ਬੱਚਿਆਂ ਦੇ ਉੱਪਰ ਇੰਨੀ ਦਰਦਨਾਕ ਕੰਮ ਕੀਤਾ ਔਰ ਮੂੰਹ ਕਾਲਾ ਕਰਕੇ ਜੋ ਸੜਕਾਂ 'ਤੇ ਘੁਮਾਇਆ, ਇਹ ਕੰਮ ਨਹੀਂ ਸੀ ਹੋਣਾ ਚਾਹੀਦਾ।
ਤੇ ਗੱਲ ਕਰੀਏ ਤੁਸੀਂ ਦੋਸ਼ੀ ਕਿਹਨੂੰ ਮੰਨਦੇ ਹੋ? ਕਿਉਂਕਿ ਜੇ ਗੱਲ ਕਰੀਏ ਤਾਂ ਇੰਕ ਕੋਈ ਹੋਰ ਲੈ ਕੇ ਆਉਂਦਾ ਹੈ, ਜਿਸ ਇੰਕ ਦੇ ਨਾਲ ਮੂੰਹ ਕਾਲਾ ਕੀਤਾ ਜਾਂਦਾ, ਤਖਤੀਆਂ ਹੋਰ ਕੋਈ ਲਿਖਤ ਹੱਥ ਦੇ ਨਾਲ, ਤੇ ਜਿਹੜੇ ਇਹ ਵੀ ਆ ਰਿਹਾ ਕਿ ਜਿਹੜੀ ਵੀਡੀਓ ਜਿਹੜੇ ਨੌਜਵਾਨ ਬਣਾ ਰਹੇ ਉਹ ਵੀ ਹੁੱਲੜਬਾਜ਼ੀ ਕਰ ਰਹੇ ਕਿ ਇਹਨਾਂ ਨਾਲ ਕੁੱਟਮਾਰ ਵੀ ਕੀਤੀ ਜਾਵੇ। ਕਿਸ ਤਰੀਕੇ ਨਾਲ ਦੇ ਦਿਓ ਦੋਸ਼ੀ ਉਹ ਵੀ ਹੈਗੇ ਕਿਤੇ ਨਾ ਕਿਤੇ, ਅਗਰ ਖੁਦਾ ਨਾ ਖਾਸਤਾ ਪਰਿਵਾਰ ਕੱਲ੍ਹ ਨੂੰ ਕੋਈ ਖੌਫਨਾਕ ਕਦਮ ਚੱਕ ਲੈਂਦਾ, ਕਿਉਂਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਦੇਖੋ, ਇਸ ਸਮਾਜ ਦੇ ਵਿੱਚ ਨਾ ਗਲਤ ਤਰ੍ਹਾਂ ਦੇ ਅਨਸਰ ਜਿਹੜੇ ਪਾਏ ਜਾਂਦੇ ਲੋਕ, ਉਹਨਾਂ ਵਿੱਚੋਂ ਇਹ ਲੋਕਾਂ ਦੀ ਇੱਕ ਐਗਜ਼ਾਮਪਲ ਸੈੱਟ ਕੀਤੀ ਜਾ ਸਕਦੀ ਹੈ ਵੀ ਜਿਹੜੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਹੈ ਵੀ ਸਮਾਜ ਦੇ ਵਿੱਚ ਬੱਚਿਆਂ ਦੀ ਕੀ ਵੈਲਿਊ ਹੈ। ਚਲੋ ਚੋਰ ਸ਼ਬਦ ਇੱਕ ਅਲੱਗ ਚੀਜ਼ ਹੈ, ਇੱਕ ਪਰਿਵਾਰ ਦੇ ਜੀਅ ਨੂੰ ਤੁਸੀਂ ਉਹਨਾਂ ਦੀ ਮਾਤਾ ਨੂੰ, ਉਹਦੀਆਂ ਬੱਚੀਆਂ ਨੂੰ, ਉਹਨਾਂ ਦੇ ਬੇਟੇ ਨੂੰ, ਸਾਰੇ ਪਰਿਵਾਰ ਦਾ ਮੂੰਹ ਕਾਲਾ ਕਰਕੇ ਤੁਸੀਂ ਸੜਕਾਂ 'ਤੇ ਘੁਮਾ ਰਹੇ ਹੋ, ਇਹ ਕਿੱਥੋਂ ਤੱਕ ਦੀ ਇਨਸਾਨੀਅਤ ਹੈ? ਜਿਹੜੇ ਲੋਕ ਹੁੱਲੜਬਾਜ਼ੀ ਕਰਦੇ ਨੇ, ਜਿਹੜੇ ਲੋਕਾਂ ਨੇ ਤਖਤੀਆਂ ਉਹਨਾਂ ਦੇ ਗਲਾਂ ਦੇ ਵਿੱਚ ਪਾਈਆਂ, ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਨਾਲ ਇਨਵੋਲਵਮੈਂਟ ਕੀਤੀ ਜਾਵੇ। ਜਿੰਨਾ ਭਾਗੀਦਾਰ ਫੈਕਟਰੀ ਦਾ ਮਾਲਕ ਹੈ, ਉਨੇ ਹੀ ਭਾਗੀਦਾਰ ਉਹ ਬੰਦੇ ਨੇ ਜਿਨ੍ਹਾਂ ਨੇ ਇਸ ਹਰਕਤ ਨੂੰ ਅੰਜਾਮ ਦਿੱਤਾ ਔਰ ਇਹ ਬਖਸ਼ੇ ਨਹੀਂ ਜਾਣੇ ਚਾਹੀਦੇ।
ਤੇ ਲੱਗਦਾ ਹੈ ਜਿਹੜੇ ਲੋਕ ਉਸ ਜਗ੍ਹਾ ਦੇ ਉੱਪਰ ਮੌਜੂਦ ਸੀ, ਭਾਵੇਂ ਫੈਕਟਰੀ ਦੇ ਜਿਹੜੇ ਹੋਰ ਵਰਕਰ ਸੀ ਜਾਂ ਉਸ ਇਲਾਕੇ ਦੇ ਜਿਹੜੇ ਲੋਕ ਸੀਗੇ, ਰੋਕਦੇ ਕਿਤੇ ਨਾ ਕਿਤੇ ਜਿਹੜੀ ਸ਼ਰਮਨਾਕ ਹਰਕਤ ਨਾ ਹੁੰਦੀ।
ਦੇਖੋ, ਰੋਕਣਾ ਚਾਹੀਦਾ ਇਨਸਾਨੀਅਤ ਦੇ ਨਾਤੇ। ਉੱਥੇ ਕੋਈ ਇੱਦਾਂ ਦਾ ਗੈਰ ਜ਼ਿੰਮੇਵਾਰ ਲੋਕ ਸੀ ਸਾਰੇ ਉੱਥੇ। ਉੱਥੇ ਕੋਈ ਜ਼ਿੰਮੇਵਾਰੀ ਦੇ ਨਾਂ ਦੀ ਮੈਂ ਵੀਡੀਓ ਦੇਖੀ ਹੈ, ਮੈਨੂੰ ਕਿਸੇ ਦੇ ਮਾਧਿਅਮ ਦੇ ਰਾਹੀਂ ਵੀਡੀਓ ਆਈ ਹੈ, ਪਰ ਉੱਥੇ ਕਿਸੇ ਨੇ ਵੀ ਇਹ ਜ਼ਿੰਮੇਵਾਰੀ ਆਪਣੀ ਸਮਝੀ ਨਹੀਂ ਵੀ ਇਸ ਚੀਜ਼ ਨੂੰ ਜਾ ਕੇ ਇਹ ਗਲਤ ਚੀਜ਼ਾਂ ਨੂੰ ਰੋਕਿਆ ਜਾਵੇ। ਪਰ ਇਨਸਾਨੀਅਤ ਕਿਤੇ ਨਾ ਕਿਤੇ ਅੱਜ ਸ਼ਰਮਸਾਰ ਹੋਈ ਹੈ। ਸਾਡਾ ਆਪਣਾ ਸਿਰ ਕਿਤੇ ਨਾ ਕਿਤੇ ਝੁਕਦਾ ਵੀ ਇਹੋ ਜਿਹੀ ਗੱਲ ਜਿਹੜੀ ਹੈ ਲੁਧਿਆਣੇ ਸ਼ਹਿਰ ਦੇ ਵਿੱਚ ਨਹੀਂ ਸੀ ਹੋਣੀ ਚਾਹੀਦੀ।
ਤੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀ ਉਹਦੀ ਮਾਤਾ ਨਾਲ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਸੀ ਕਿ ਲੜਕੀ ਦਾ ਅਗਲੇ ਹਫਤੇ ਵਿਆਹ ਸੀਗਾ, ਤੇ ਲੱਗਦਾ ਹੈ ਕਿਤੇ ਨਾ ਕਿਤੇ ਵਿਆਹ ਤੇ ਇਫੈਕਟ ਪਿਆ, ਕਿਉਂਕਿ ਪਰਿਵਾਰ ਦਾ ਕਹਿਣਾ ਸੀ ਤਾਂ ਹੁਣ ਇਹ ਸ਼ਹਿਰ ਦੇ ਵਿੱਚ ਰਹਿਣਾ ਹੀ, ਅਸੀਂ ਪਿੰਡ ਚਲ ਜਾਣਾ ਸਭ ਕੁਝ।
ਤੇ ਫਿਰ ਕੀ ਬੀਤੇਗੀ ਰਾਹੁਲ ਜੀ, ਦੱਸੋ? ਖੁਸ਼ੀਆਂ ਵਾਲਾ ਮਾਹੌਲ ਹੈ ਘਰੇ ਤੇ ਉੱਪਰੋਂ ਇੰਸੀਡੈਂਟ ਇੱਦਾਂ ਦਾ ਹੋ ਜਾਏ, ਕਿਤੇ ਨਾ ਕਿਤੇ ਮਨ ਟੁੱਟ ਜਾਂਦਾ, ਬੰਦਾ ਅੰਦਰੋਂ ਟੁੱਟ ਜਾਂਦਾ ਵੀ ਕਿਤੇ ਨਾ ਕਿਤੇ ਸਾਡੇ ਘਰ ਖੁਸ਼ੀ ਦੀ ਲਹਿਰ ਸੀ ਜਾਂ ਸ਼ਰਨਾਈਆਂ ਵੱਜਣੀਆਂ ਸੀ ਘਰੇ, ਤੇ ਹੁਣ ਇਹ ਇੱਕ ਤਰ੍ਹਾਂ ਦਾ ਮਾਤਮ ਵਰਗਾ ਮਾਹੌਲ ਹੋ ਜਾਏਗਾ, ਕਿਉਂਕਿ ਵੀਡੀਓ ਬਹੁਤ ਵਾਇਰਲ ਹੋ ਚੁੱਕੀ ਹੈ ਤੇ ਹਰ ਮੋਬਾਈਲ ਦੇ ਵਿੱਚ, ਲੁਧਿਆਣੇ ਸ਼ਹਿਰ ਦੇ ਵਿੱਚ ਲਾ ਲਓ, ਪੰਜਾਬ ਦੇ ਵਿੱਚ ਲਾ ਲਓ, ਹਰ ਬੰਦੇ ਦੇ ਮੋਬਾਈਲ ਦੇ ਵਿੱਚ ਉਹ ਵੀਡੀਓ ਪਹੁੰਚ ਚੁੱਕੀ ਹੈ। ਸੋ ਹੋ ਸਕਦਾ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਮਾਯੂਸੀ ਹੋਵੇ ਇਸ ਗੱਲ ਨੂੰ ਲੈ ਕੇ।
ਤੇ ਗੱਲ ਕਰੀਏ ਪੁਲਿਸ ਨੂੰ ਲੈ ਕੇ, ਕਿਹੋ ਜਿਹੀ ਤਰੀਕੇ ਸਮਝਦੇ? ਕਿਉਂਕਿ ਜੇ ਗੱਲ ਕਰੀਏ ਕੱਲ੍ਹ ਦੀ ਵੀਡੀਓ ਕਾਫੀ ਵਾਇਰਲ ਹੁੰਦੀ ਹੈ, ਜਦੋਂ ਮੀਡੀਆ ਦੇ ਵਿੱਚ ਆਉਂਦੀ, ਮੀਡੀਆ ਨਸ਼ਰ ਕਰਦਾ, ਤੇ ਇਸ ਤੋਂ ਬਾਅਦ ਜਿਹੜੀ ਪੁਲਿਸ ਹਰਕਤ ਵਿੱਚ ਆ ਕੇ ਕਾਰਵਾਈ ਕਰਦੀ ਹੈ, ਤਿੰਨ ਦੋਸ਼ੀ ਪਕੜਦੀ ਹੈ। ਲੱਗਦਾ ਨਹੀਂ ਅਗਰ ਪੁਲਿਸ ਨੂੰ ਪਹਿਲਾਂ ਹੀ ਕਾਰਵਾਈ ਕਰਨੀ ਚਾਹੀਦੀ ਸੀਗੀ?
ਨਹੀਂ, ਪੁਲਿਸ ਨੂੰ ਹਰਕਤ ਦੇ ਵਿੱਚ ਆਉਣਾ ਚਾਹੀਦਾ ਸੀ। ਜੇ ਨਹੀਂ ਆਏ ਮੌਕੇ 'ਤੇ ਉੱਥੇ ਅਫਸਰ, ਫਿਰ ਮੈਂ ਸਮਝਦਾ ਵੀ ਇਹ ਅਫਸਰਾਂ ਦੀ ਵੀ ਕਿਤੇ ਨਾ ਕਿਤੇ ਨਲਾਇਕੀ ਹੈ ਵੀ ਇਹੋ ਜਿਹਾ ਇੰਸੀਡੈਂਟ ਹੋਵੇ ਅਤੇ ਪੁਲਿਸ ਮੌਕੇ 'ਤੇ ਜਾ ਕੇ ਕਾਰਵਾਈ ਨਾ ਕਰੇ। ਇਹ ਪੁਲਿਸ 'ਤੇ ਵੀ ਸਵਾਲੀਆ ਨਿਸ਼ਾਨ ਇਹ ਬਣਦੇ ਨੇ ਵੀ ਕਿਉਂ ਨਹੀਂ ਕਾਰਵਾਈ ਕੀਤੀ ਗਈ ਟਾਈਮ 'ਤੇ। ਜਦੋਂ ਮੀਡੀਆ ਦੇ ਵਿੱਚ ਖਬਰ ਆਈ, ਪ੍ਰੈਸ਼ਰ ਡਿਵੈਲਪ ਹੋਇਆ, ਤਾਂ ਹੀ ਪੁਲਿਸ ਨੂੰ ਕਿਉਂ ਯਾਦ ਆਈ? ਇਹ ਕੰਮ ਪਹਿਲਾਂ ਹੋਣਾ ਚਾਹੀਦਾ ਸੀ।
ਤੇ ਸੀਨੀਅਰ ਅਧਿਕਾਰੀਆਂ ਨੂੰ ਕਿਸ ਕਹਿੰਦੇ, ਕਿਉਂਕਿ ਉਹਨਾਂ ਦਾ ਬਿਆਨ ਵੀ ਹੈ ਜਿਹੜੇ ਤਿੰਨ ਦੋਸ਼ੀ ਉਹ ਕਾਬੂ ਕਰ ਰਹੇ ਨੇ, ਭਾਵੇਂ ਫੈਕਟਰੀ ਦਾ ਮਾਲਕ ਹੈ, ਤਿੰਨ ਹੀ ਦੋਸ਼ੀ ਕਾਬੂ ਹੋਏ ਨੇ। ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੇ ਵੀਡੀਓ ਬਣਾ ਰਹੇ ਸੀ ਜਾਂ ਉਸ ਜਗ੍ਹਾ ਤੋਂ ਉੱਪਰ ਮੌਜੂਦ ਸੀਗੇ, ਜਿਨ੍ਹਾਂ ਨੇ ਇੰਕ ਲੈ ਕੇ ਆਂਦੀ, ਜਿਹੜੇ ਹੱਥਾਂ ਦੇ ਨਾਲ ਲਿਖਿਆ ਹਾਂ ਵੀ ਅਸੀਂ ਚੋਰ ਹਾਂ, ਮਤਲਬ ਕਿ ਉਹਨਾਂ ਗਲੇ ਵਿੱਚ ਤਖਤੀਆਂ ਪਾਈਆਂ, ਉਹ ਵੀ ਕਿਤੇ ਨਾ ਕਿਤੇ ਉਹਨਾਂ ਤੋਂ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਨਹੀਂ, ਹਰ ਬੰਦਾ ਦੋਸ਼ੀ ਹੈ ਉੱਥੇ।
ਜੀ।
ਵੀਡੀਓ ਦੇ ਵਿੱਚ ਜੋ ਤੁਹਾਨੂੰ ਦੋਸ਼ੀ ਨਜ਼ਰ ਆ ਰਹੇ ਨੇ ਜਾਂ ਵੀਡੀਓ ਬਣਾਉਂਦਾ ਨਜ਼ਰ ਆ ਰਿਹਾ, ਕੋਈ ਤਖਤੀਆਂ ਲਾਉਂਦਾ ਨਜ਼ਰ ਆ ਰਿਹਾ ਜਾਂ ਕੋਈ ਹੁੱਲੜਬਾਜ਼ੀ ਕਰਦਾ ਨਜ਼ਰ ਆ ਰਿਹਾ, ਉਹ ਸਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਉਹ ਸਾਰੇ ਸਾਡੀ ਨਜ਼ਰ ਦੇ ਵਿੱਚ ਵੀ ਨਹੀਂ, ਸਮਾਜ ਦੇ ਨਜ਼ਰ ਦੇ ਵਿੱਚ ਵੀ ਉਹ ਦੋਸ਼ੀ ਪਾਏ ਜਾਣਗੇ ਔਰ ਦੋਸ਼ੀ ਹੋਣੇ ਵੀ ਚਾਹੀਦੇ ਨੇ ਵੀ ਇਹੋ ਜਿਹੀ ਹਰਕਤ ਦੁਬਾਰਾ ਕਿਸੇ ਵੀ ਸਮਾਜ ਦੇ ਵਿੱਚ ਜਾ ਕੇ ਨਾ ਹੋਵੇ ਵੀ ਬੱਚੇ ਫੜੇ ਗਏ ਨੇ, ਉਹਨਾਂ ਦੇ ਮੂੰਹ ਕਾਲੇ ਕੀਤੇ ਨੇ। ਇਹੋ ਜਿਹੀ ਹਰਕਤ ਕਰਨ ਤੋਂ ਲੋਕ ਗੁਰੇਜ਼ ਕਰਨ। ਜੇ ਇਹੋ ਜਿਹੇ ਦੋਸ਼ੀ ਰਾਹੁਲ ਜੀ ਬਚ ਗਏ ਤਾਂ ਅੱਗੋਂ ਲੋਕਾਂ ਦੇ ਹੌਸਲੇ ਬੜੇ ਬੁਲੰਦ ਹੋ ਜਾਣਗੇ। ਇਹਨੂੰ ਚੀਜ਼ ਨੂੰ ਨੱਥ ਪਾਉਣ ਲਈ ਦੋਸ਼ੀਆਂ ਨੂੰ ਸਜ਼ਾ ਬਹੁਤ ਜ਼ਰੂਰੀ ਹੈ।
ਬਿਲਕੁਲ, ਜੇ ਗੱਲ ਕਰੀਏ ਤਾਂ ਲੇਬਰ ਚਾਈਲਡ ਤੋਂ ਉੱਪਰ ਹੀ ਰੋਕ ਲੱਗੀ ਹੋਈ ਹੈ, ਤੇ ਇਹ ਵੀ ਕਿਹਾ ਜਿਹੜੇ ਤੇ ਜਿਹੜੀਆਂ ਤਿੰਨ ਬੱਚੀਆਂ ਸੀਗੀਆਂ ਉਹ ਬਿਲਕੁਲ ਕਿਤੇ ਨਾ ਕਿਤੇ ਅੰਡਰ ਏਜ ਸੀਗੀਆਂ। ਕਿਸ ਤਰੀਕੇ ਨਾਲ ਦੇਖਦੇ ਹੋ ਸੀ? 18 ਸਾਲ ਤੋਂ ਉਮਰ ਜਿਹੜੀ ਘੱਟ ਹੈ ਉਹ ਦੱਸੀ ਜਾ ਰਹੀ ਹੈ।
ਜੇ ਰਾਹੁਲ ਜੀ ਤੁਹਾਡੀ ਗੱਲ ਦਰੁਸਤ ਹੈ ਵੀ ਅੰਡਰ ਏਜ ਨੇ, ਫਿਰ ਮੈਂ ਸਮਝਦਾ ਵੀ ਫੈਕਟਰੀ ਮਾਲਕ ਦੀ ਫੈਕਟਰੀ ਸੀਲ ਹੋਣੀ ਚਾਹੀਦੀ ਹੈ, ਕਿਉਂਕਿ 18 ਸਾਲ ਤੋਂ ਤੁਸੀਂ ਨੀਚੇ ਲੇਬਰ ਆਪਣੇ ਫੈਕਟਰੀ ਦੇ ਵਿੱਚ ਕੰਮ ਕਰਨ ਲਈ ਨਹੀਂ ਰੱਖ ਸਕਦੇ, ਜੋ ਕਾਨੂੰਨ ਕਹਿੰਦਾ।
ਜੀ।
ਜੇ ਉਹ ਵਾਕਈ 18 ਸਾਲ ਤੋਂ ਨੀਚੇ ਨੇ ਤਾਂ ਮੈਂ ਪੁਰਜ਼ੋਰ ਮੰਗ ਕਰਦਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਇਹੋ ਜਿਹੀ ਫੈਕਟਰੀ ਨੂੰ ਤਾਲਾ ਲਾਇਆ ਜਾਵੇ ਜਿੱਥੇ ਅੰਡਰ ਏਜ ਬੱਚਿਆਂ ਤੋਂ ਗੈਰ ਕਾਨੂੰਨੀ ਢੰਗ ਨਾਲ ਕੰਮ ਕਰਾਇਆ ਜਾਂਦਾ। ਉਹ ਫੈਕਟਰੀਆਂ ਤਾਂ ਵੈਸੇ ਹੀ ਸੀਲ ਹੋਣੀਆਂ ਚਾਹੀਦੀਆਂ, ਜੋ ਕਾਨੂੰਨ ਦੇ ਮੁਤਾਬਕ ਨਹੀਂ ਚੱਲ ਰਹੀਆਂ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕੰਮ ਕਰਨ ਦਾ।
ਤੇ ਤੁਸੀਂ ਵੀਡੀਓ ਵੀ ਦੇਖੀ ਹੋਣੀ ਜਿਹਦੇ ਵਿੱਚ ਟੋਟਲ ਪੰਜ ਬੰਦੇ ਜਿਹੜਾ ਮੂੰਹ ਕਾਲਾ ਕੀਤਾ, ਤਿੰਨ ਲੜਕੀਆਂ ਨੇ, ਇੱਕ ਉਹਨਾਂ ਦੀ ਮਾਤਾ ਹੈ ਤੇ ਇੱਕ ਨੌਜਵਾਨ ਹੈ ਜੋ ਕਿ ਉਹਨਾਂ ਦਾ ਪਿੰਡ ਦਾ ਦੱਸਿਆ ਜਾ ਰਿਹਾ। ਤੇ ਨੌਜਵਾਨ ਦਾ ਇਹ ਕਹਿਣਾ ਕਿ ਮੈਂ ਉਸ ਫੈਕਟਰੀ ਵਿੱਚੋਂ ਚੋਰੀ ਕੀਤੀ ਸੀ ਤੇ ਚੋਰੀ ਕਰਕੇ ਇਹਨਾਂ ਨੂੰ ਸੇਲ ਕਰਨ ਦੇ ਲਈ ਲਿਆ ਸੀ ਇਹਨਾਂ ਦੇ ਵਿੱਚੋਂ। ਜਦੋਂ ਫੈਕਟਰੀ ਮਾਲਕ ਆਉਂਦੇ ਹੈ, ਜਾਂਚ ਕਰਦੇ ਆ, ਤਾਲੇ ਤੋੜ ਕੇ ਅੰਦਰ ਦੇਖਿਆ ਜਾਂਦਾ, ਅੰਦਰ ਚੋਰੀ ਦਾ ਸਮਾਨ ਬਰਾਮਦ ਹੁੰਦਾ। ਉਹ ਕਿਤੇ ਨਾ ਕਿਤੇ ਲੱਗਦਾ ਨਹੀਂ ਹਾਂ ਵੀ ਕਿਤੇ ਨਾ ਕਿਤੇ ਫਿਰ ਜਿਹੜੇ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹ ਕਿਤੇ ਨਾ ਕਿਤੇ ਉਹਨਾਂ ਦੀ ਗਲਤੀ ਨਹੀਂ ਸੀਗੀ?
ਨਹੀਂ, ਗਲਤੀ ਨਹੀਂ ਸੀ, ਮੈਂ ਕਹਿੰਦਾ ਵੀ ਗਲਤੀ ਸੀਗੀ ਵੀ ਚਾਹੇ ਨਹੀਂ ਸੀ, ਇਹ ਇੱਕ ਅਲੱਗ ਮੈਟਰ ਹੈ। ਪਰ ਗਲਤੀ ਨੂੰ ਗਲਤ ਕਹਿਣਾ ਵੀ ਕਿਤੇ ਹੱਦ ਤੱਕ ਠੀਕ ਹੈ। ਜੇ ਤੁਹਾਨੂੰ ਲੱਗਦਾ ਵੀ ਉਹਨਾਂ ਨੇ ਚੋਰੀ ਕੀਤੀ ਹੈ ਤੇ ਤੁਸੀਂ ਪੁਲਿਸ ਨੂੰ ਦਿਓ, ਪੁਲਿਸ ਨੂੰ ਹੈਂਡਓਵਰ ਕਰੋ, ਪੁਲਿਸ ਆਪਣੀ ਜੋ ਉਹਨਾਂ ਦੀ ਕਾਰਵਾਈ ਉਹ ਕਰੇ, ਉਹਨਾਂ ਨੂੰ ਜੋ ਬਣਦੀ ਸਜ਼ਾ ਉਹ ਦੇਵੇ। ਪਰ ਕੀ ਹੱਕ ਹੈ ਸਾਨੂੰ, ਕੀ ਹੱਕ ਹੈ ਸਾਨੂੰ ਵੀ ਕਿਸੇ ਨੂੰ ਇਹ ਬੇਇੱਜ਼ਤੀ ਕਰਨੀ, ਚੌਂਕਾਂ 'ਚ ਖੜ੍ਹ ਕੇ ਉਹਨਾਂ ਨੂੰ ਕਾਲੇ ਮੂੰਹ ਕਰਾ ਕੇ ਸਮਾਜ ਦੇ ਵਿੱਚ ਇੱਦਾਂ ਤੁਰਾਣਾ, ਮੁਹੱਲਿਆਂ ਦੇ ਵਿੱਚ ਉਹਨਾਂ ਨੂੰ ਤੁਰਾਣਾ, ਖਾਸ ਕਰਕੇ ਮਹਿਲਾਵਾਂ ਨੂੰ, ਬੱਚਿਆਂ ਨੂੰ, ਇਹ ਬੜੀ ਮਾਨਸਿਕਤਾ ਬਹੁਤ ਨੀਵੀਂ ਸੋਚ ਹੈ, ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਸੋ ਇਹ ਪੰਕਜ ਭਾਰਤੀ ਸੀਗੇ ਜੋ ਸੀਨੀਅਰ ਰਿਪੋਰਟਰ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਇਹਨਾਂ ਦਾ ਵੀ ਇਹੀ ਕਹਿਣਾ ਕਿ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ। ਜਿਹੜੇ ਤਿੰਨ ਦੋਸ਼ੀ ਕਾਬੂ ਕੀਤੇ ਨੇ, ਉਹਨਾਂ ਦੇ ਨਾਲ ਨਾਲ ਜਿਹੜੇ ਵੀਡੀਓ ਬਣਾ ਰਹੇ ਸੀ ਜਾਂ ਜਿਹੜੇ ਇੰਕੋ ਇੰਕ ਲੈ ਕੇ ਆਏ ਸੀਗੇ ਮੂੰਹ ਕਾਲਾ ਕਰਨ ਦੇ ਲਈ, ਉਹਨਾਂ ਉੱਤੇ ਜਿਹੜੀ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ, ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾ ਪਰਸਨ ਨਵਲ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।